ਹੋ ਜਾਓ ਮਾਰ ਬਈ ਸਾਰੇ। ਇੱਕ ਹੋ ਜਾਓ ਪਿੱਛੇ ਨੂੰ ਬਈ, ਇਧਰੋਂ ਬਹਿ ਜਾਓ ਮੇਰਾ ਵੀਰ। ਦੋ, ਆ ਕੈਮਰੇ ਵਾਲੇ ਟੈਕ ਜੋ ਮੇਰਾ ਭਰਾ ਥੋੜਾ ਜਿਹਾ। ਤਿੰਨ, ਤੂੰ ਵੀ ਭਾਜੀ ਹੱਥ ਥੱਲੇ ਰੱਖ ਲਾ। ਚਾਰ, ਥੋੜੇ ਤੁਸੀਂ ਵੀ ਪਿੱਛੇ ਪਿੱਛੇ ਨੂੰ ਹੋ ਜਾਓ ਲਾਈਨ ਤੋਂ ਮੇਰਾ ਵੀਰ। ਪੰਜ,
ਛੇ,
ਵਧੀਆ ਜੋੜੀ ਆ ਮੇਰਾ ਵੀਰ, ਬੈਠ ਕੇ ਦੇਖੋ, ਹਿਲਜੁਲ ਨਾ ਕਰਿਓ ਕੋਈ ਵੀ।
ਸੱਤ,
ਜੇਤੂ ਜੋੜੀ ਆ ਤੇ ਆਪਾਂ ਜੀ ਆਇਆਂ ਆਖਦੇ ਬਈ।
ਅੱਠ,
ਸਾਡੇ ਵਿਚਕਾਰ ਗੋਰਾ ਭਾਜੀ ਕਬੱਡੀ ਕੋਚ ਪਿੰਡ ਫਲਪੋਤੇ ਤੋਂ ਪਹੁੰਚੇ ਹੋਏ ਆ ਵੀ ਜੀ ਆਇਆਂ ਆਖਦੇ ਆ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ,
ਸਵਾ ਚੌਦਾਂ ਗੇੜੇ ਵੀ ਇੱਕ ਮਿੰਟ ਦੇ।
ਸੋਲਾਂ,
ਘਰ ਦੀ ਜੋਗ ਚੱਲਦੀ ਆ ਵੀ INDI SUNNAR ਦੀ, ਕਮਲਜੀਤ ਸੁੰਨੜ ਮੀਕੇ ਜੜਿਆਲੀ ਦੀ,
ਸਤਾਰਾਂ, ਅਠਾਰਾਂ,
ਬਿੰਦਾ ਠੌਲਾ ਕਾਵਾ ਇਸ ਜੋਗ ਦਾ।
ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ,
ਕਰਮ ਕੱਟ ਸਾਢੇ ਸਤਾਈ ਗੇੜੇ ਆ ਜੀ ਦੋ ਮਿੰਟਾਂ ਦੇ।
ਉਨੱਤੀ,
ਬਹੁਤ ਵਧੀਆ ਚੱਲਦੀ ਜੋਗ।
ਤੀਹ,
ਜੇਤੂ ਬੱਚੇ ਆ, ਪਿਛਲੇ ਸੀਜ਼ਨ ਅਨੇਕਾਂ ਮੇਲਿਆਂ ਦੀ ਜੇਤੂ ਜੋੜੀ ਆ ਇਹ।
ਇਕੱਤੀ,
INDI SUNNAR, ਕਮਲਜੀਤ ਸੁੰਨੜ ਮੀਕੇ ਜੜਿਆਲੀ ਦੀ।
ਬੱਤੀ, ਤੇਤੀ, ਚੌਂਤੀ,
ਇੱਕੋ ਜਣਾ ਬਾਹਰੋਂ ਦੱਸੀ ਚੱਲੋ ਬਈ।
ਪੈਂਤੀ, ਛੱਤੀ, ਸੈਂਤੀ,
ਬਹਿ ਕੇ ਮੇਰਾ ਵੀਰ।
ਅਠੱਤੀ, ਉਨਤਾਲੀ, ਚਾਲੀ,
ਪੂਰੇ ਚਾਲੀ ਗੇੜੇ ਆ ਜੀ ਤਿੰਨਾਂ ਮਿੰਟਾਂ ਦੇ। ਨਾ ਮੇਰਾ ਵੀਰ ਤਾੜੀਆਂ ਨਾ ਮਾਰਿਓ, ਜੋੜੀ ਚੱਲੀ ਤੇ ਮਾਰ ਲਿਓ ਤਾੜੀਆਂ।
ਇਕਤਾਲੀ,
ਵਧੀਆ ਬੋਲ ਚੱਲਦੇ ਆ, ਕਈ ਵਾਰ ਫਿਰ ਬੋਲ ਡਰ ਜਾਂਦੇ, ਮੇਰਾ ਵੀਰ ਤਾੜੀਆਂ ਨਾ ਮਾਰਿਓ।
ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ,
ਬਹਿ ਕੇ ਮੇਰਾ ਵੀਰ ਬਹਿ ਜਾ, ਬਿੰਦੇ ਪਾ ਬੈਠ ਕੇ ਅੱਕ ਵੇ।
ਛਿਆਲੀ,
ਲਗਾਤਾਰ ਇੰਨੇ ਗੇੜੇ ਨਹੀਂ ਖੜੇ ਹੋਣਾ।
ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ,
ਬਹਿ ਕੇ ਮੇਰਾ ਵੀਰ। ਅਗਲੀ ਜੋਗ ਵਾਲੀ ਤਿਆਰੀ ਕਰੋ।
ਛਪੰਜਾ,
ਉਨਾਹਠ ਨੰਬਰ ਗੁਰਵਿੰਦਰ ਸੁੰਨੜ।
ਸਤਵੰਜਾ, ਅਠਵੰਜਾ, ਉਨਾਹਠ। ਲਾਸਟ ਕਿਹੜਾ ਜੀ? ਸੱਠ।
ਲਓ ਬਈ ਮਾਰ ਦਿਓ ਤਾੜੀਆਂ ਜ਼ੋਰ ਦੇ ਨਾਲ ਤੇ ਸਮਾਂ ਸੁਣੋ ਗੌਰ ਦੇ ਨਾਲ। ਸਮਾਂ ਚਾਰ ਮਿੰਟ ਅਠੱਤੀ ਸਕਿੰਟ ਅਠੱਤੀ ਪੁਆਇੰਟ ਹੋਏ। ਚਾਰ ਅਠੱਤੀ ਅਠੱਤੀ ਦਾ ਸਮਾਂ ਲੱਗਿਆ ਹੋਵੇ। ਹਲੇ ਤੱਕ ਚੱਲੀਆਂ ਜੋਗਾਂ ਚੋਂ ਪਹਿਲੇ ਨੰਬਰ ਤੇ ਇੰਦੀ ਸੁੰਨੜ, ਕਮਲਜੀਤ ਸੁੰਨੜ ਮੀਕੇ ਜੜਿਆਲੇ ਦੀ ਘਰ ਦੀ ਜੋਗ ਚੱਲ ਕੇ ਹਟੀ ਆ ਬਈ। ਬਿੰਦੇ ਅਠੌਲੇ ਨੇ ਕਾਈ ਕੀਤੀ, ਚਾਰ ਅਠੱਤੀ ਅਠੱਤੀ ਦਾ ਸਮਾਂ ਲੱਗਿਆ। ਹਾਲੇ ਤੱਕ ਚੱਲੀਆਂ ਜੋਗਾਂ ਚੋਂ ਪਹਿਲੇ ਨੰਬਰ ਤੇ ਇੰਦੀ ਸੁੰਨੜ ਪੰਦਰਾਂ ਸੌ ਰੁਪਿਆ ਬਿੰਦੇ ਅਠੌਲੇ ਲਈ ਦਿੰਦੇ ਆ ਬਈ।